ਉੱਥੇ ਮੈਂ ਜਦੋਂ ਗਿਆ ਪਰਸੋਂ ਚੌਥੇ, ਤੁਸੀਂ ਦੇਖਿਆ ਹੋਣਾ, ਸੋਥੇ ਪਿੰਡ ਗਿਆ ਸੀ, ਦੋਦਾ, ਸੋਥਾ, ਭਲਾਈਆਣਾ, ਇਹ ਪਿੰਡ ਉੱਥੇ ਨੇੜੇ ਨੇ। ਤਾਂ ਮੈਨੂੰ ਪੱਤਰਕਾਰ ਨੇ ਪੁੱਛਿਆ ਇੱਕ ਨੇ, ਕਹਿੰਦੇ ਜੀ ਪਹਿਲਾਂ ਤਾਂ ਕਦੇ ਕਿਸੇ ਨੇ ਸੋਚਿਆ ਨਹੀਂ ਨਹਿਰ ਬਣਾਉਣ ਬਾਰੇ, ਖਾਸ ਤੌਰ ਤੇ ਕਹਿੰਦੇ ਨਾਲ ਹੀ ਤਾਂ ਉਹਨਾਂ ਦਾ ਪਿੰਡ ਹੈ, ਉਹਨਾਂ ਨੇ ਤਾਂ ਜਮੇ ਨਹੀਂ ਸੋਚਿਆ ਬਾਦਲਾਂ ਨੇ। ਇਹ ਤੋਂ ਪਹਿਲਾਂ ਕਿ ਮੈਂ ਬੋਲਦਾ, ਇੱਕ ਬਜ਼ੁਰਗ ਬੋਲ ਪਿਆ, ਉਹਨੇ ਕੋਲ ਹੀ ਖੜਾ ਸੀ, ਕਹਿੰਦਾ ਇੱਧਰ ਨੂੰ ਕਰੀ ਇਹਨੂੰ ਮਾਈਕ, ਮਾਈਕ ਜੇ ਨੂੰ ਤੇ ਕੈਮਰੇ ਨੂੰ ਮੇਰੇ ਕੰਨੀ ਨੂੰ ਕਰੀ। ਮੈਂ ਕਿਹਾ ਹੁਣ ਕਿਤੇ ਕੁਝ ਗਲਤ ਮਲਤ ਨਾ ਬੋਲਦੇ ਨਾ। ਬਾਬੇ ਨੇ ਕਿਹਾ ਜੀ ਗੱਲ ਕਹੀ, ਲੂੰ ਕੰਡੇ ਖੜੇ ਹੋ ਗਏ ਮੇਰੇ। ਉਹ ਕਹਿੰਦਾ ਕੀ ਪੁੱਛਿਆ ਪੁੱਤ ਭਗਵੰਤ ਮਾਨ ਨੂੰ, ਕੀ ਪੁੱਛਿਆ ਵੀ ਪਹਿਲਾਂ ਕਿਸੇ ਨੇ ਸੋਚਿਆ ਹੀ ਨਹੀਂ ਨਹਿਰ ਬਾਰੇ। ਕਹਿੰਦਾ ਗੱਲ ਸੁਣ, ਉਹ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਖਤਮ ਹੁੰਦੀਆਂ ਹੋਣ ਉਹਨਾਂ ਨੂੰ ਮੋਘਿਆਂ ਦਾ ਦਰਦ ਕੀ ਪਤਾ ਹੈ, ਉਹਨਾਂ ਨੂੰ ਕੀ ਪਤਾ ਮੋਘਾ ਕੀ ਹੁੰਦਾ ਹੈ ਜਦੋਂ ਨਹਿਰ ਹੀ ਤੁਹਾਡੇ ਖੇਤ 'ਚ ਖਤਮ ਹੁੰਦੀ ਹੋਵੇ। ਕਹਿੰਦਾ ਮੋਘਿਆਂ ਦਾ ਸਾਨੂੰ ਪੁੱਛ ਕੇ ਦੇਖੋ, ਜਿਹੜਾ ਇੱਕ ਇੱਕ ਮਿੰਟ ਦੀ ਬਾਰੀ ਪਿੱਛੇ ਬੰਦਾ ਵੱਢ ਦਿੰਦੇ ਹਾਂ ਅਸੀਂ, ਅਸੀਂ ਦੋ ਦੋ ਇੰਚ ਮੋਘਾ ਚਕਾਉਣ ਵਾਸਤੇ ਬੰਦਾ ਵੱਢ ਦਿੰਦੇ ਹਾਂ ਅਸੀਂ। ਇਸ ਕਰਕੇ ਵੀਰੋ ਉਹਨਾਂ ਨੂੰ ਕੀ ਦਰਦ ਹੈ ਯਾਰ ਨਹਿਰ ਨਾਲ, ਉਹਨਾਂ ਨੇ ਨਹਿਰਾਂ ਕਿਉਂ ਬਣਾਉਣੀਆਂ ਸੀ ਬਈ, ਜਦੋਂ ਨਹਿਰਾਂ ਤਾਂ ਉਹਨਾਂ ਦੇ ਖੇਤਾਂ 'ਚ ਮੁੱਕੀ ਜਾਂਦੀਆਂ ਨੇ। ਬਾਲਾਸਰ ਵੀ ਉਹਨਾਂ ਦੇ ਖੇਤਾਂ 'ਚ ਮੁੱਕਦੀ ਹੈ, ਬਾਦਲ ਪਿੰਡ ਵੀ ਉਹਨਾਂ ਦੇ ਕਿੰਨੂਆਂ ਦੇ ਬਾਗਾਂ 'ਚ ਨਹਿਰਾਂ ਮੁੱਕਦੀਆਂ ਨੇ। ਇਹ ਤਾਂ ਆਪਾਂ ਹੀ ਰਹਿ ਗਏ ਬਸ, ਲਾਈ ਜਾਓ ਟਿਊਬਵੈੱਲ ਥੱਲੇ ਧਰਤੀ 'ਚੋਂ ਖਾਈ ਜਾਓ ਪਾਣੀ, ਸੱਤ ਛੇ ਸੌ ਫੁੱਟ ਤੇ ਚਲਾ ਗਿਆ ਹੁਣ ਥੱਲੇ। ਸੋ ਇਹ ਜਿਹੜਾ ਕੰਮ ਹੈ ਉਹੀ ਕਰ ਸਕਦਾ ਹੈ ਜਿਹਨੂੰ ਮੋਘਿਆਂ ਦਾ ਦਰਦ ਜਾਂ ਕੱਸੀਆਂ 'ਚ ਨਹਾਤਾ ਹੋਵੇ ਜਿਹੜਾ, ਇਹ ਉਹੀ ਕਰ ਸਕਦਾ, ਹੋਰ ਨਹੀਂ ਕਰ ਸਕਦਾ। ਇਹਨਾਂ ਨੂੰ ਕੀ ਪਤਾ ਕੱਸੀਆਂ ਕੀ ਹੁੰਦੀਆਂ ਨੇ, ਇਹਨਾਂ ਨੂੰ ਕੱਖ ਨਹੀਂ ਪਤਾ। ਅੱਛਾ ਫਿਰ ਮੈਨੂੰ ਪੱਤਰਕਾਰ ਕਹਿੰਦੇ ਕਹਿੰਦੇ ਵੀ ਦਰਖਤਾਂ ਬਾਰੇ ਤੁਸੀਂ ਸੋਚ ਰਹੇ ਹੋ ਵੀ ਹਰੇਕ ਮੋਟਰ ਤੇ ਚਾਰ ਦਰਖਤ ਤਾਂ ਲਾਓ ਯਾਰ, ਤੇ ਨਹਿਰਾਂ ਕੱਸੀਆਂ ਉਹਦਾ ਪਾਣੀ ਪਹੁੰਚ ਗਿਆ, ਤੁਹਾਡੇ ਪਿੰਡਾਂ 'ਚ ਵੀ ਆ ਗਿਆ ਹੋਣਾ ਹਨਾ, ਨਵੀਆਂ ਪਾਈਪਾਂ ਦੱਬਤੀਆਂ। ਕਹਿੰਦਾ ਨਹਿਰਾਂ ਕੱਸੀਆਂ ਦਾ ਪਾਣੀ ਆ। ਕਹਿੰਦੇ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਗਵਰਨਮੈਂਟ ਨੇ? ਮੈਂ ਕਿਹਾ ਜੀ ਬਦਕਿਸਮਤੀ ਇਹ ਹੈ ਕਿ ਦਰਖਤਾਂ ਦੀਆਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ, ਦਰਖਤਾਂ ਦੀਆਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ। ਬੈਠੋ ਜੀ, ਮੈਂ ਮਿਲ ਕੇ ਜਾਊਂਗਾ, ਕੋਈ ਨਹੀਂ, ਬਿਠਾ ਲਓ, ਬਿਠਾ ਲਓ, ਬਜ਼ੁਰਗ ਨੇ। ਹਾਂਜੀ ਕੋਈ ਨਹੀਂ, ਬੈਠੋ ਤੁਸੀਂ, ਡਿਸਟਰਬ ਨਾ ਕਰੋ। ਸੋ ਮੈਂ ਕਿਹਾ ਦਰਖਤਾਂ ਤੇ ਕੱਸੀਆਂ ਦੀਆਂ ਵੋਟਾਂ ਨਹੀਂ ਹੈਗੀਆਂ, ਤੁਸੀਂ ਐਂ ਕਰੋ, ਪੱਤਰਕਾਰ ਸਾਹਿਬਾਨ ਬੈਠੇ ਨੇ, ਲੈ ਦਰਖਤਾਂ ਦੀਆਂ ਵੋਟਾਂ ਬਣਾ ਦਿਓ, ਆ ਚੰਦੂ ਮਾਜਰੇ ਹੋਰਾਂ ਨੂੰ ਟਾਲੀਆਂ ਨਾਲ ਜੱਫੀਆਂ ਪਾਉਂਦਾ ਮੈਂ ਦਿਖਾਉਂ ਤੁਹਾਨੂੰ।
ਨਾਲੇ ਜੱਫੀ ਪਾਈ ਹੋਊ ਟਾਹਲੀ ਨੂੰ, ਨਾਲੇ ਕਹੂ ਬਹੁਤ ਪੁਰਾਣੇ ਸੰਬੰਧ ਨੇ, ਮੇਰੇ ਦਾਦਾ ਜੀ ਤੇਰੇ ਤੇ ਪੀਂਘ ਪਾਉਂਦੇ ਰਹੇ ਆ, ਤੇਰੇ ਪੱਤੇ ਪੱਤੇ ਦਾ ਖਿਆਲ ਰੱਖਾਂਗੇ, ਬਸ ਤੂੰ ਸਾਡਾ ਖਿਆਲ ਰੱਖੀਂ। ਲੈ ਕੱਸੀਆਂ ਦੀਆਂ ਨਹਿਰਾਂ ਦੀਆਂ ਵੋਟਾਂ ਬਣਾ ਦੋ। ਅਰ sukhbir badal ਹੋਰੀਂ, ਚੀਮੇ ਹੋਰੀਂ, ਆ ਕਾਂਗਰਸ ਵਾਲੇ ਬਾਜਵੇ ਹੋਰੀਂ, ਤੁਹਾਨੂੰ ਨਹਿਰਾਂ 'ਚ ਐ ਨੱਕ ਫੜ ਕੇ ਤਾਰੀਆਂ ਮਾਰਦੇ ਦਿਖਾਊਂਗਾ ਵੀ ਇਸ ਨਹਿਰ ਨਾਲ ਤਾਂ ਸਾਡਾ ਬਹੁਤ ਪੁਰਾਣਾ ਸੰਬੰਧ ਹੈ, ਮੇਰੇ ਦਾਦਾ ਜੀ ਇੱਥੇ ਹੀ ਨਹਾਉਂਦੇ ਰਹੇ ਨੇ, ਅਸੀਂ ਤਾਂ ਸਾਰਾ ਇੱਥੋਂ ਹੀ ਸਿੱਖਿਆ, ਮੈਸਾਂ ਦੀਆਂ ਪੂਛਾਂ ਫੜ ਕੇ ਸਿੱਖਿਆ ਸੀ ਤਰਨਾ। ਵੋਟਾਂ ਬਣਾ ਦਿਓ ਤੁਸੀਂ, ਕਿਉਂਕਿ ਉਹਨਾਂ ਦੀਆਂ ਵੋਟਾਂ ਨਹੀਂ ਹੈਗੀਆਂ, ਉਹਦੇ ਬਾਰੇ ਸੋਚਦਾ ਨਹੀਂ ਕੋਈ। ਸਹੀ ਗੱਲ ਹੈ ਨਾ? ਹੁਣ ਆਪਾਂ ਸੋਚਾਂਗੇ।